ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਚਾਵਲਾ ਨੈਸ਼ਨਲ ਅੰਮ੍ਰਿਤਸਰ ਤੋਂ ਦਿੱਲੀ ਹਾਈਵੇ ਰੋਡ ਉੱਤੇ ਅੱਜ ਟਰੈਫਿਕ ਪੁਲਿਸ ਵੱਲੋਂ ਕੀਤੀ ਗਈ ਨਾਕਾਬੰਦੀ ਦੇ ਦੌਰਾਨ ਜੁਗਾੜੂ ਰੇਹੜੀਆਂ ਵਾਲਿਆਂ ਨੂੰ ਦਿੱਤੀ ਸਖਤ ਚੇਤਾਵਨੀ ਅਤੇ ਪਟਾਕੇ ਮਾਰਨ ਵਾਲੇ ਬੁਲਟ ਮੋਟਰਸਾਈਕਲਾਂ ਚਾਲਕਾਂ ਤੇ ਕੀਤੇ ਗਏ ਚਲਾਨ। ਇਸੀ ਮੌਕੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਟ੍ਰੈਫਿਕ ਡੀਐਸਪੀ ਇੰਦਰਪ੍ਰੀਤ ਸਿੰਘ ਨੇ ਕੀ ਦੱਸਿਆ, ਉਹ ਸੁਣਦੇ ਹਾਂ।
ਸਰ, ਅੱਜ ਉਪਰਾਲਾ ਕੀਤਾ ਗਿਆ ਜੀ।
ਅ, ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸ਼ੁਭਮ ਅਗਰਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਇੱਥੇ ਅਸੀਂ ਜਿਹੜੇ ਜਗਾੜੂ ਰੇਹੜੀਆਂ ਨੇ, ਇਹਨਾਂ ਦੇ ਚਾਲਕਾਂ ਨੂੰ ਬੁਲਾ ਕੇ ਇੱਥੇ ਉਹਨਾਂ ਨਾਲ ਇੱਕ ਮੀਟਿੰਗ ਕੀਤੀ ਗਈ ਹੈ। ਜਿਹੜੀਆਂ ਇਹ ਇਹਨਾਂ ਵਾਸਤੇ ਬਾਰ-ਬਾਰ ਸਾਨੂੰ ਕਈ ਥਾਂ ਤੋਂ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਵੀ ਇਹ ਜਿਹੜਾ ਮਾਲ ਵੱਧ ਪਾ ਕੇ ਤੇ ਇਹਨੂੰ ਚਲਾਇਆ ਜਾਂਦਾ ਤੇ ਹੋਰ ਵੀ ਜਿਹੜੇ ਟ੍ਰੈਫਿਕ ਦੇ ਰੂਲਾਂ ਦੀ ਜਿਹੜੀ ਉਲੰਘਣਾ ਕੀਤੀ ਜਾਂਦੀ ਹੈ। ਸੋ ਇਹਨਾਂ ਨੂੰ ਅੱਜ ਇੱਥੇ ਬੁਲਾ ਕੇ ਹਦਾਇਤ ਕੀਤੀ ਗਈ ਆ, ਇਹਨੂੰ ਤਾੜਨਾ ਕੀਤੀ ਗਈ ਆ, ਵਾਰਨਿੰਗ ਦਿੱਤੀ ਗਈ ਆ ਤੇ ਕੋਈ ਵੀ ਟ੍ਰੈਫਿਕ ਦੀ ਜਿਹੜੀ ਸ- ਆਪਣਾ ਉਲੰਘਣਾ ਕਰੂਗਾ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਇਹਨੂੰ ਜਗਾੜੂ ਰੇਹੜੀਆਂ ਨੂੰ ਬੰਦ ਕਰਕੇ ਜਿਹੜਾ ਕੋਈ ਸਿੰਪਲ ਹੋਰ ਜਿਹੜੀਆਂ ਦੂਜੀਆਂ ਗੱਡੀਆਂ ਚੱਲਦੀਆਂ ਨੇ ਪ੍ਰੋਪਰ, ਜਿਹੜੀਆਂ ਸਰਕਾਰ ਵੱਲੋਂ ਪਾਸ ਕੀਤੀਆਂ ਗਈਆਂ ਹਨ, ਉਹ ਇਹ ਲੈ ਕੇ ਉਹਨੂੰ ਗੱਡੀਆਂ ਨੂੰ ਚਲਾਉਣਗੇ।
ਸਰ, ਜਿੱਥੇ ਮੋ- ਗੱਡੀਆਂ ਮੋਟਰਸਾਈਕਲ ਅੰਦਰ ਮੋਡੀਫਾਈ ਕੀਤੇ ਜਾਂਦੇ ਨੇ, ਬੁਲਟਾਂ ਦੇ ਪਟਾਕੇ ਮਾਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅਸੀਂ ਸਮੇਂ-ਸਮੇਂ ਤੇ ਬੁਲਟ ਦੇ ਪਟਾਕੇ ਦੇ ਚਲਾਨ ਵੀ ਕਰਦੇ ਹਾਂ। ਸਾਡੇ ਕੋਲ ਆਏ ਮਹੀਨੇ ਘੱਟੋ ਘੱਟ ਅਸੀਂ ਡੇਢ ਸੌ, ਦੋ ਸੌ, ਤਿੰਨ ਸੌ ਚਲਾਨ ਜਿਹੜੇ ਹੈਗੇ ਪਟਾਕੇ ਬੁਲਟਾਂ ਦੇ ਕਰਦੇ ਹਾਂ ਤੇ ਹੋਰ ਵੀ ਜਿਹੜੇ ਵੀ ਟ੍ਰੈਫਿਕ ਦੇ ਰੂਲਾਂ ਦੀ ਉਲੰਘਣਾ ਕਰਦੇ ਨੇ, ਉਹਨਾਂ ਦੇ ਚਲਾਨ ਵੀ ਕੀਤੇ ਜਾਂਦੇ ਨੇ। ਇਹਨਾਂ ਨੂੰ ਵੀ ਇਹੀ ਅੱਜ ਸਾਡੀ ਸੀਗੀ ਬੇਨਤੀ ਵੀ ਤੁਸੀਂ ਇਹਨੂੰ ਸਮਝਾ ਕੇ ਅਹ, ਸਮਝਾਇਆ ਜਾਵੇ, ਇਹਨੂੰ ਕਿਹਾ ਜਾਵੇ ਵੀ ਜਿਹੜੇ ਜਗਾੜੂ ਰੇਹੜੀਆਂ ਨੇ, ਇਹਨਾਂ ਨੂੰ ਬੰਦ ਕਰਾ ਕੇ ਕੋਈ ਨਾ ਕੋਈ ਹੋਰ ਜਿਹੜਾ ਹੈਗਾ ਪ੍ਰੋਪਰ ਜੋ ਅਹ, ਸਰਕਾਰ ਵੱਲੋਂ ਪਾਸ ਕੀਤੀ ਗਈਆਂ, ਡੀਟੀਓ ਆਫਿਸ ਵੱਲੋਂ ਪਾਸ ਕੀਤੀ ਗਈਆਂ ਗੱਡੀਆਂ ਨੇ, ਉਹਨਾਂ ਨੂੰ ਹੀ ਚਲਾਇਆ ਜਾਵੇ।
ਜਿਹੜੇ ਜਿਹੜੇ ਇਹਨਾਂ ਨੂੰ ਜਗਾੜੂ ਰੇਹੜੀਆਂ ਤਿਆਰ ਕਰਦੇ ਆ ਮਿਸਤਰੀ, ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਊਗੀ?
ਹਾਂਜੀ, ਫਿਰ ਫਿਲਹਾਲ ਸਾਡੇ ਕੋਲ ਹੈਗਾ, ਸਾਡੇ ਧਿਆਨ 'ਚ ਨਹੀਂ ਆਇਆ ਵੀ ਕਿੱਥੋਂ ਇਹ ਤਿਆਰ ਹੁੰਦੀਆਂ। ਜੇ ਸਾਡੇ ਅਸੀਂ ਉਹ ਵੀ ਚਲੋ ਉਸ ਉਹ ਪੱਖ ਨੂੰ ਵੀ ਦੇਖਿਆ ਜਾਊਗਾ ਕਿ ਕਿਤੇ ਇਹ ਤਿਆਰ ਹੁੰਦੀਆਂ ਹੋਣਗੀਆਂ ਜਾਂ ਇਸ ਨੂੰ ਮੋਡੀਫਾਈ ਕੋਈ ਕਰਦਾ ਹੋਊਗਾ, ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜੀ।
ਟ੍ਰੈਫਿਕ ਦੇ ਲਈ ਕਹਿਣਾ ਚਾਹੁੰਦੇ ਲੋਕ?
ਟ੍ਰੈਫਿਕ ਬਾਰੇ ਮੇਰੇ, ਹਾਂਜੀ,
ਟ੍ਰੈਫਿਕ ਦੇ ਜਿਹੜੇ ਰੂਲਸ ਆ ਉਹਨਾਂ ਬਾਰੇ।
ਵਾਹਨ ਚਾਲਕਾਂ ਨੂੰ ਕੁਛ ਕਹਿਣਾ ਚਾਹੁੰਦੇ ਹੋ?
ਵਾਹਨ ਚਾਲਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਅਹ, ਬਹੁਤ ਜ਼ਿਆਦਾ ਵਹੀਕਲ ਵਹੀਕਲਾਂ ਦੀ ਤਾਦਾਦ ਬਹੁਤ ਵੱਧ ਚੁੱਕੀ ਹੈ ਤੇ ਜਿਹੜੇ ਵਹੀਕਲ ਨੇ ਬਿਨਾਂ ਕਿਸੇ ਅਹ ਨਸ਼ੇ ਤੋਂ ਚਲਾਏ ਜਾਣ ਤੇ ਟ੍ਰੈਫਿਕ ਰੂਲਾਂ ਦੀ ਪਾਲਣਾ ਕੀਤੀ ਜਾਵੇ। ਤੇ ਜਿਹੜਾ ਵਹੀਕਲ ਚਲਾਉਣ ਲੱਗੇ ਜਿਹੜਾ ਮੋਬਾਈਲ ਫੋਨ, ਕਈ ਬੰਦੇ ਮੈਂ ਦੇਖਦਾ, ਆਪਾਂ ਦੇਖਿਆ ਜਾਂਦਾ ਵੀ ਕਈ ਬੰਦੇ ਵਹੀਕਲ ਵੀ ਚਲਾਉਂਦੇ ਤੇ ਨਾਲ ਆਪਣਾ ਮੋਬਾਈਲ ਫੋਨ ਵੀ ਯੂਜ਼ ਕਰਦੇ ਨੇ। ਉਹਨਾਂ ਨੂੰ ਬੇਨਤੀ ਹੈ ਵੀ ਉਹ ਵਹੀਕਲ ਚਲਾਉਣ ਲੱਗੇ ਮੋਬਾਈਲ ਫੋਨ ਦੀ ਵਰਤੋਂ ਨਾ ਕਰਨ। ਦੇਖੋ, ਇੱਕ ਬੰਦੇ ਦੇ ਘਰ ਤੋਂ ਜਾਣ ਨਾਲ ਜਦੋਂ ਕੋਈ ਹਾਦਸਾ ਹੋ ਜਾਂਦਾ ਤਾਂ ਸਾਰਾ ਪਰਿਵਾਰ ਹੀ ਪਿੱਛੋਂ ਜਿਹੜਾ ਹੈ ਗਮ 'ਚ ਚਲਾ ਜਾਂਦਾ। ਤੇ ਸੋ ਮੇਰੀ ਇਹ ਸਭ ਨੂੰ ਬੇਨਤੀ ਹੈ ਵੀ ਟ੍ਰੈਫਿਕ ਦੇ ਜੋ ਵੀ ਰੂਲ ਨੇ, ਸੀਟ ਬੈਲਟ ਲਗਾਈ ਜਾਵੇ, ਬਿਨਾਂ ਫੋਨ ਤੋਂ ਗੱਡੀ ਚਲਾਈ ਜਾਵੇ। ਸੋ ਇਹ ਮੇਰੀ ਬੇਨਤੀ ਹੈ ਸਭ ਨੂੰ।
ਠੀਕ।